ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਮਾਲਕ ਨਾਲ ਵਾਹਿਗੁਰੂ ਕਹਿ ਲਓ, ਰੱਬ ਕਹਿ ਲਓ, ਅੱਲਾ ਕਹਿ ਲਓ, ਓਮ ਕਹਿ ਲਓ, ਉਹਦੇ ਨਾਲ ਗਿਆਨ ਦੁਆਰਾ ਕਿਵੇਂ ਅਸੀਂ ਵਿਸ਼ਵਾਸ ਕਰੀਏ। ਹੁਣ ਬਾਣੀ ਵੀ ਆਪਾਂ ਨੂੰ ਦੱਸ ਰਹੀ ਆ ਦਸ ਸੌ ਅੜਤਾਲੀ ਅੰਕ ਤੇ ਮਹੱਲੇ ਤੀਜੇ ਵਿੱਚ, ਕਹਿੰਦੇ ਸੱਚ ਸਲਾਹੀ ਗਹਿਰ ਗੰਭੀਰੇ। ਹੁਣ ਸੱਚ ਦਾ ਮਤਲਬ ਹੁੰਦਾ ਜਿਹਦੇ ਵਿੱਚ ਕੋਈ ਫੁਰਨਾ ਵਿਚਾਰ ਨਹੀਂ ਹੁੰਦਾ, ਨਾਲੇ ਮਨ ਦਾ ਕੋਈ ਮਤਲਬ ਨਹੀਂ ਹੈਗਾ ਬਈ ਉਹਨੇ ਤੇਰੇ ਕੋਲ ਵਿਚਾਰ ਲੈਣਾ। ਵਿਚਾਰ ਕੌਣ ਲੈਂਦਾ? ਪੰਜ ਜਾਣੇ। ਇਹਦੀ ਸੇਜ ਤੇ ਖੇਡਦੇ ਪੰਜ ਜਾਣੇ, ਵਿਚਾਰ ਉਹਨਾਂ ਦਾ। ਪਰ ਮਨ ਦਾ ਵਿਚਾਰ ਨਹੀਂ ਹੁੰਦਾ, ਮਨ ਦਾ ਵਿਚਾਰ ਸੱਚ ਹੁੰਦਾ। ਮਨ ਦਾ ਵਿਚਾਰ ਲੈਣਾ ਨਹੀਂ, ਉਹਨੂੰ ਭੇਤ ਨਹੀਂ ਹੈਗਾ। ਕਿਉਂ ਉਹ ਭੁੱਲਿਆ ਆ? ਸੰਗ ਦੇ ਵਿੱਚ ਭੇਤ ਆਉਂਦਾ, ਸੱਚ ਵਿੱਚ। ਸੱਚ ਕਿੱਥੇ ਆ? ਆ ਖਾਲੀ ਖੜਾ ਸੱਚ ਸੱਚ ਆ। ਜਿਵੇਂ ਹੁਣ ਤੁਸੀਂ ਸਿਮਰਨ ਕੀਤਾ ਰੋਕ ਰੋਕ ਕੇ, ਇੱਕ ਸਾਹ ਦੇ ਵਿੱਚ ਫਟਾਫਟ ਵਾਹਿਗੁਰੂ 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 ਵਾਹਿਗੁਰੂ। ਪਹਿਲਾਂ ਆਪਾਂ ਬੜੇ ਪਿਆਰ ਨਾਲ ਕੀਤਾ ਵਾਹ ਗੁਰੂ ਵਾਹ ਗੁਰੂ। ਅਸੀਂ ਉਸ ਮਾਲਕ ਦੇ ਨੌਕਰ ਹਾਂ, ਹੁਕਮ ਵੱਜਣ ਵੱਜਣ ਵਾਲੇ। ਸਭ ਜੱਗ ਹੈ ਤਿਸ ਹੀ ਕੇ ਚੀਰੇ। ਅਸੀਂ ਉਹਦੇ ਹੁਕਮ ਨੂੰ ਪੱਲੇ ਵਿੱਚ ਬੰਨ੍ਹ ਲਈਏ। ਸਾਰਿਆਂ ਵਿੱਚ ਹੈਗਾ ਮਾਲਕ ਵਸਦਾ। ਸਭ ਘਟ ਭੋਗਵੇ ਸਦਾ ਦਿਨ ਰਾਤੀ, ਆਪੇ ਸੂਝ ਨਿਵਾਸੀਏ। ਅਕਲ ਸਾਨੂੰ ਆਪਣੇ ਆਪ ਉੱਥੋਂ ਆਉਂਦੀ ਹੈ। ਜਦ ਸੁਣਵੇਂ ਜਾਂਦੇ ਹਾਂ, ਬਹਿੰਦੇ ਹਾਂ, ਸੱਚ ਵਿੱਚ ਪਿਆਰ ਪੈਂਦਾ ਵਾ। ਦਿਨ ਤੇ ਰਾਤ ਜਿਹੜਾ ਆਪਣੇ ਅੰਦਰ ਸਭ ਚੱਲਦਾ, ਮਾਲਕ ਬੋਲਦਾ, ਉਹਨੂੰ ਅਸੀਂ ਪੱਲੇ ਵਿੱਚ ਬੰਨ੍ਹ ਲਈਏ ਹੁਕਮ ਨੂੰ। ਇਹ ਕਾਰ ਹੁਕਮ ਜਾਇਆ, ਕਾਰ ਨੇ ਚਲੇ ਜਾਣਾ, ਪਰ ਨਾਮ ਨਹੀਂ ਜਾਣਾ। ਨਾਮ ਸਦਾ ਲਈ ਅਟੱਲ ਆ।
ਸੱਚਾ ਸਾਹਿਬ ਸੱਚੀ ਨਾਈ। ਨਾਈ ਦਾ ਵਡਿਆਈ, ਸੱਚੀ ਵਡਿਆਈ। ਸੱਚੀ ਵਡਿਆਈ ਜਦ ਹੁੰਦੀ ਹੈ ਜਦ ਕੋਈ ਪੰਜ ਆਪਣੀ ਸਿਹਤ ਤੇ ਨਹੀਂ ਖੇਲਦੇ, ਫੁਰਨਾ ਨਹੀਂ ਲੈਂਦੇ, ਫਿਰ ਸੱਚੀ ਵਡਿਆਈ ਆ। ਗੁਰ ਪ੍ਰਸਾਦੀ ਮਨ ਵਸਾਈ, ਵੀ ਗੁਰੂ ਦੀ ਕਿਰਪਾ ਨਾਲ ਮਨ ਵਿੱਚ ਵਸਦੀ ਹੈ। ਜਿਹੜੀ ਗੁਰੂ ਦੀ ਕਿਰਪਾ ਕਦ ਮਿਲਦੀ ਆ? ਜਦ ਸਾਡਾ ਚਾਅ ਹੁੰਦਾ, ਅਸੀਂ ਗੁਰਬਾਣੀ ਪੜ੍ਹਦੇ ਹਾਂ ਗਿਆਨ ਦੁਆਰਾ, ਵਾਹਿਗੁਰੂ ਨੂੰ ਜਪਦੇ ਹਾਂ ਬੜੇ ਪਿਆਰ ਨਾਲ ਗਿਆਨ ਦੁਆਰਾ, ਫਿਰ ਜਮਾਂ ਦੀ ਫਾਂਸੀ ਪਿੱਛੇ ਹਟ ਜਾਂਦੀ ਆ। ਆਪੇ ਆਏ ਵਸਿਆ ਘਟ ਅੰਤਰ, ਟੁੱਟੀ ਜਮ ਕੀ ਫਾਂਸੀ ਹੈ। ਜਿਹੜੀ ਜਮਾਂ ਦੀ ਫਾਂਸੀ ਹੈ ਨਾ, ਤੇ ਉਹ ਖਤਮ ਹੋ ਜਾਂਦੀ ਆ। ਜਿਹੜਾ ਜਮਾਂ ਨੇ ਆਪਣੇ ਜਨਮ ਮਰਨ ਚ ਲੱਗ ਜਾਂਦੇ ਆ, ਫਿਰ ਸਾਡਾ ਮਨ ਜਨਮ ਮਰਨ ਜੀ ਜਾਂਦਾ, ਜਿਹਦੇ ਕਹਿੰਦੇ ਜਨਮ ਮਰਨ ਦੋਹੋਂ ਮੈਂ ਨਹੀਂ ਜਨ ਪਰਉਪਕਾਰੀਐ। ਜੀ ਦਾਨ, ਅਸੀਂ ਜੀ ਨੂੰ ਵੇਚਣਾ, ਕਿੱਥੇ ਵੇਚਣਾ? ਮਨ ਵਿੱਚ ਸਤਿਗੁਰ ਕੇ ਪਾਸ ਸਿਵ ਕੇ ਕਾਰਜ ਰਾਸ। ਸੰਤ ਵਾਸਤਾ ਵਿੱਚ ਆਨੰਦ ਬਾਣੀ ਸੁਣਨੀ, ਆਨੰਦ ਬਾਣੀ ਨਾਦ ਵਜਾਇਆ, ਜਾਂ ਨਾਦ ਸੁਣਦੇ ਆ ਤੂਰ, ਉਦੋਂ ਸਾਨੂੰ ਸਾਧੂ ਅਵਸਥਾ ਹੁੰਦੀ ਆ, ਚੁੱਪ ਕਰਕੇ ਬਹਿਣਾ, ਸੁਣਨਾ। ਫਿਰ ਅਸੀਂ ਉਹ ਤੋਂ ਬਾਅਦ ਸਤਿਗੁਰ ਸਿੱਖ ਕੋ ਨਾਮ ਤਾਂ ਹੁੰਦੀ, ਜਾਂ ਸਤਿਗੁਰ ਦੇ ਵਿੱਚ ਚਰਨ ਬੈਠਾਂਗੇ, ਫਿਰ ਅਸੀਂ ਸਤਿਗੁਰ ਦਾ ਰੂਪ ਧਾਰਨ ਹੋ ਜਾਂਦਾ ਸਾਡਾ ਮਨ। ਇਸ ਤਰ੍ਹਾਂ ਮਾਲਕ ਕਹਿੰਦੇ ਆ ਵੀ ਆਪੇ ਆਏ ਵਸਿਆ ਘਟ ਅੰਤਰ, ਟੁੱਟੀ ਜਮ ਕੀ ਫਾਸੀ ਹੈ। ਫਿਰ ਪਤਾ ਲੱਗਾ ਵੀ ਕਿਸ ਸੇਵੀ ਤੈਂ ਕਿਸ ਸਲਾਹੀ, ਵੀ ਕਿਹਦੀ ਸੇਵਾ ਕਰਨੀ ਆ? ਸਿਫਤ ਸਲਾਹ ਦੀ, ਮਾਲਕ ਦੀ, ਆਪ ਦੀ, ਸੱਚੇ ਪਾਤਸ਼ਾਹ ਦੀ, ਜਿਹੜਾ ਸਾਡੇ ਅੰਦਰ ਵਸਦਾ ਉਹ ਕੀ ਆ? ਸ਼ਬਦ ਆ। ਸਤਿਗੁਰ ਸੇਵੀ ਸ਼ਬਦ ਸਰਲਾਹੀ। ਸਤਿਗੁਰੀ ਗੁਰੂ ਆ, ਸਤਿਗੁਰੀ ਸ਼ਬਦ ਆ, ਸਤਿਗੁਰੀ ਸੰਤ ਆ। ਸੱਚੇ ਸ਼ਬਦ ਸਦਾ ਮਤ ਉੱਤਮ, ਅੰਤਰ ਕਮਲ ਪ੍ਰਗਾਸੀਏ। ਜਦ ਸਥਿਰ ਕਰ ਬੈਠਾਂਗੇ ਮਾਲਕ ਦਰ ਤੇ, ਆਟੋਮੈਟਿਕ ਸਾਡੇ ਅੰਦਰ ਖੁਸ਼ਬੂਆਂ ਚੱਲ ਪੈਣਗੀਆਂ। ਜਿਵੇਂ ਕੌਲ ਦਾ ਫੁੱਲ ਖਿੜ ਜਾਂਦਾ ਨਾ, ਬੜੇ ਪਿਆਰ ਭਾਵ ਨਾਲ ਆਪਾਂ ਸੋਹਣਾ ਲੱਗਦਾ, ਇਸੇ ਤਰ੍ਹਾਂ ਹੀ ਜਦ ਅਸੀਂ ਸਥਿਰ ਕਰ ਬੈਠ ਕੇ ਪ੍ਰਭੂ ਦੇ ਚਰਨ ਵਿੱਚ ਉਹਦੀ ਸਿਫਤ ਨੂੰ ਸੁਣਾਂਗੇ, ਸਾਡੇ ਅੰਦਰ ਖੇੜਾ ਬਣਿਆ ਰਹੂਗਾ।
ਨਹੀਂ ਤਾਂ ਜਿਹੜੀ ਦੇਹੀ ਆ ਨਾ, ਇੱਕ ਕਾਗਜ਼ ਦੀ ਨਿਆਈਂ ਆ। ਹੁਣ ਕਾਗਜ਼ ਦੇ ਰੁਕ ਜਾਂਦਾ, ਕਾਗਜ਼ ਨੂੰ ਬਾਹਰ ਛੱਡ ਧੁੱਪ ਸੜ ਜਾਣਾ, ਮਾੜੀ ਬਾਰਿਸ਼ ਪੈ ਗਈ ਤਾਂ ਉਹਨੇ ਸੜ ਜਾਣਾ, ਧੁੰਦ ਪੈ ਗਈ ਤਾਂ ਸੜ ਜਾਣਾ, ਗਲ ਜਾਣਾ। ਤਾਂ ਕਹਿੰਦਾ ਦੇਹੀ ਕਾਚੀ ਕਾਗਦ ਮਿਕਦਾਰਾ, ਕਾਗਜ਼ ਵਾਂਗ ਜਿਹੜਾ ਮਨੁੱਖ ਦਾ ਸਰੀਰ ਆ ਇਹ ਨਾਸਵਾਨ ਹੋਣਾ, ਕਾਗਜ਼ ਵਾਂਗੂ ਇਹਨੇ ਨਾਸਵਾਨ ਖਤਮ ਹੋ ਜਾਣਾ। ਕਹਿੰਦੇ ਬੂੰਦ ਪਵੇ ਬਿਨਸੇ ਟੈਤ ਨਾ ਲਾਗੇ ਬਾਰਾ, ਕਹਿੰਦਾ ਇੱਕ ਬੂੰਦ ਨਾਲ ਇਹਨੇ ਖਤਮ ਹੋ ਜਾਣਾ। ਪਾਣੀ ਦੀ ਬੂੰਦ ਡਿੱਗੀ ਖਤਮ। ਕਾਂਚਨ ਕਾਇਆ ਗੁਰਮੁਖ ਬੁੱਝੇ, ਜਿਸ ਅੰਤਰ ਨਾਮ ਨਿਵਾਸੀ ਹੈ। ਜਿਹੜੀ ਇਹ ਕਾਂਚਨ ਕਾਇਆ ਵਾ, ਸੋਨੇ ਦੀ ਵਰਗੀ ਆ, ਇਹ ਗੁਰਮੁਖ ਬੁੱਝਦਾ ਅੰਦਰੋਂ। ਇਹਨੂੰ ਸਮਝ ਕਦ ਆਉਂਦੀ ਆ? ਜਦ ਅਸੀਂ ਤਰੀਕੇ ਆਧਾਰ ਨਾਲ ਵਿਕਾਰਾਂ ਤੋਂ ਬਚ ਕੇ ਅਸੀਂ ਸੁੰਨ ਵਿੱਚ ਜਾਂਦੇ ਹਾਂ, ਫਿਰ ਇਹ ਸੋਨਾ ਬਣਦੀ ਆ। ਫਿਰ ਸੁਰਤੀ ਜਾਂਦੀ ਆ, ਸੁਰਤੀ ਦਾ ਮੁਕਾਬਲਾ ਹੈ। ਸੱਚਾ ਚੌਂਕਾ ਸੁਰਤ ਕੀ ਕਾਰਾ। ਜਿਹੜੀ ਸੁਰਤੀ ਆ ਉਹਨੇ ਕਰੇ ਜਾਣਾ ਹੁੰਦਾ, ਮਨ ਨਹੀਂ ਕੁਛ ਕਰਦਾ ਹੈਗਾ। ਗੁਰੂ ਪਿਆਰਿਓ, ਦੇਖੋ ਮੈਂ ਫੇਰ ਬੇਨਤੀ ਕਰਾਂ, ਬਾਰ ਬਾਰ ਕਿਉਂ ਕਰ ਰਿਹਾ, ਵੀ ਅਸੀਂ ਸਮਝੀਏ ਵੀ ਮਨ ਕੋਈ ਨਾ ਮਾੜਾ ਕਰਦਾ ਨਾ ਚੰਗਾ ਕਰਦਾ, ਉਹ ਤਾਂ ਇੱਕ ਸਿਰਫ ਸਤਿਗੁਰ ਦਾ ਰੂਪ ਆ ਦੇਖਦਾ। ਜੇ ਸੁਰਤੀ ਆ ਜਾਂਦੀ ਆ, ਸੁਰਤ ਮਤ ਮਨ ਬੁੱਧ, ਜਦ ਸੁਰਤੀ ਨੂੰ ਅਕਲ ਆ ਗਈ, ਮਨ ਦੇ ਵਿੱਚ ਆ ਕੇ ਮੱਤ ਆ ਗਈ, ਪਤਾ ਲੱਗ ਗਿਆ, ਫਿਰ ਸਮਾਜ ਦੇ ਫਿਰ ਸੱਚ ਨੂੰ ਤੇ ਮਨ ਕੋਈ ਫੋਨ ਨਹੀਂ ਲੈਂਦਾ ਹੈਗਾ। ਸੁਰਤੀਆਂ ਨੂੰ ਇਕੱਠੀਆਂ ਕਰ, ਜਿਵੇਂ ਆਪਾਂ ਹੁਣ ਇਕੱਠੇ ਹੋ ਕੇ ਸੁਰਤੀਆਂ ਕੀਤੀਆਂ ਨਾ, ਸਿਮਰਨ ਕੀਤਾ, ਇਸ ਤਰ੍ਹਾਂ ਸੁਰਤੀਆਂ ਇਕੱਠੀਆਂ ਕਰਨੀਆਂ। ਹਰ ਰੋਜ਼ ਭੋਜਨ ਖਾਣਾ, ਹਰ ਨਾਮ ਭੋਜਨ ਸੱਚ ਅਦਾਰਾ, ਸਾਡੀ ਖੁਰਾਕ ਹੋ ਜਾਵੇ। ਜਿਵੇਂ ਆਪਾਂ ਤ੍ਰੈ ਗੁਣ ਵਿੱਚ ਨਾ ਪ੍ਰਸਾਦੇ ਦੀ ਖੁਰਾਕ ਆ, ਅਨਾਜ ਦੀ ਖੁਰਾਕ ਖਾਂਦੇ ਹਾਂ, ਇਸ ਤਰ੍ਹਾਂ ਹਰ ਰੋਜ਼ ਮਨ ਦੀ ਖੁਰਾਕ ਮਿਲਣਾ ਜਾਂ ਫਿਰ ਮਨ ਨੂੰ ਮਨ ਜਾਗ ਪਵੇ, ਸੁੱਤਾ ਪਿਆ। ਮਾਲਕ ਕਿਰਪਾ ਕਰੇ, ਸਤਿਗੁਰ ਸਿੱਖ ਕੋ ਨਾਮ ਤਨ ਦੇ ਕਿਰਪਾ ਕਰੇ। ਸਦਾ ਤ੍ਰਿਪਤ ਪਵਿੱਤਰ ਹੈ ਪਾਵਨ, ਪਾਵਨ ਪਵਿੱਤਰ ਸੰਤੋਖ ਸਬਰ ਨਾਲ ਬਹਿਣਾ ਸੀ। ਸਦਾ ਤ੍ਰਿਪਤ ਪਵਿੱਤਰ ਪਵਿੱਤਰ ਹੈ ਪਾਵਨ, ਜਿਤ ਘਟ ਹਰ ਨਾਮ ਨਿਵਾਸੀ ਹੈ। ਗੁਰਮੁਖਾਂ ਦੇ ਹੁਕਮ ਹੋਇਆ ਬਈ ਜਿਹੜੀ ਤੁਹਾਡੀ ਹਰ ਰੋਜ਼ ਦੀ ਕਥਾ ਵਾ, ਵੀ ਅਸੀਂ ਦੁਬਾਰਾ ਦੁਬਾਰਾ ਸੁਣ ਲਈਏ ਦੋ ਚਾਰ ਵਾਰੀ। ਸਾਨੂੰ ਐਸਾ ਕਰਮ ਕਰੋ ਵੀ ਰੋਜ਼ ਪਾਇਆ ਕਰੋ। ਹੁਣ ਪਾ ਰਹੇ ਆ। ਮੈਂ ਬੇਨਤੀ ਕਰੂੰਗਾ ਅਮਨ ਜੋ ਗੁਰੂ ਪਿਆਰੇ ਸਾਡੇ ਕੈਨੇਡਾ ਵਾਲੇ ਉਹ ਪਾ ਦਿੰਦੇ ਆ, ਕਿਉਂ ਮੇਰਾ ਵਾਲਾ ਫੋਨ ਪਾਉਂਦਾ ਨਹੀਂ ਹੈਗਾ, ਛੋਟਾ ਫੋਨ ਆ, ਉਹ ਪਾ ਦਿੰਦੇ ਆ। ਹੁਣ ਬੇਨਤੀ ਕਰਾਂਗੇ ਵੀ ਸੱਚੇ ਪਾਤਸ਼ਾਹ ਦਾ, ਸੱਚਾ ਪਾਤਸ਼ਾਹ ਕੌਣ ਹੁੰਦਾ? ਸੰਗਤ ਜਿਹੜੀ ਹੁਕਮ ਕਰਦੀ ਆ ਵੀ ਇਹ ਵੀ ਯੂਟਿਊਬ ਤੇ ਹਰ ਰੋਜ਼ ਪਿਆ ਕਰੂਗੀ, ਵਿੱਚ ਵੀਡੀਓ ਪੈਣਗੇ, ਇਹ ਪਊਗੀ ਆਡੀਓ। ਅਸੀਂ ਗਿਆਨ ਦੁਆਰਾ ਤਾਂ ਹੀ ਕਿਹਾ ਵੀ ਵਾਹਿਗੁਰੂ ਨੂੰ ਅਸੀਂ ਗਿਆਨ ਵਿਸ਼ਵਾਸ ਕਰਕੇ ਗਿਆਨ ਦੁਆਰਾ ਕਿਵੇਂ ਮਾਲਕ ਨਾਲ ਮਿਲਾਪ ਕਰੀਏ। ਸਦਾ ਤ੍ਰਿਪਤ ਵੀ ਤ੍ਰਿਪਤ ਰਾਜੀਏ, ਸੰਤੋਖ ਸਬਰ ਆ ਜਾਵੇ, ਪਿੱਤਰ ਹੈ ਪਾਵਨ ਜਿਤ ਘਟ ਹਰ ਨਾਮ ਨਿਵਾਸੀਏ। ਦੇਖੋ ਇਹਦੇ ਵਿੱਚ ਤੁਹਾਨੂੰ ਬਹੁਤ ਘੱਟ ਵਾਧੇ ਆਉਂਦੇ ਆ, ਮਾਲਕ ਕਿਰਪਾ ਕਰਦਾ, ਤੁਹਾਡੇ ਤੇ ਪਰਚਾ ਪਾਉਂਦਾ ਵਾ। ਜਿਵੇਂ ਕਿ ਜਿਉਂ ਜਿਉਂ ਆਪਾਂ ਮਾਲਕ ਦੇ ਨੇੜੇ ਹੁੰਦੇ ਨਾ, ਤਿਉਂ ਤਿਉਂ ਮਾਲਕ ਹੀ ਪਰਚਾ ਪਾਉਂਦਾ ਪੰਜਾਂ ਨੂੰ, ਕਹਿੰਦਾ ਖਿੱਚ ਲੈ ਇਹਨਾਂ ਨੂੰ। ਕਦੇ ਬੇਟੇ ਨੂੰ ਬਿਮਾਰ ਕਰਦਾ, ਕਦੇ ਬੇਟੀ ਨੂੰ ਬਿਮਾਰ ਕਰਦਾ, ਕਦੇ ਕੁਛ ਕਰਦਾ। ਉੱਥੇ ਸੀ ਸੰਤੋਖ ਰੱਖਣਾ ਵੀ ਇਹ ਮਾਲਕ ਕਰ ਰਿਹਾ ਆਪੇ ਹੀ। ਸਬਰ, ਪਿਆਰ, ਭਾਵਨਾ, ਘਬਰਾਉਣਾ ਨਹੀਂ ਹੁੰਦਾ ਹੈਗਾ। ਜਦ ਅਸੀਂ ਘਬਰਾਉਂਦੇ ਨਾ, ਫੇਰ ਪਤਾ ਲੱਗਦਾ ਵੀ ਇਹ ਤਾਂ ਤੇਰੇ ਕੋਲ ਨਾਲ ਜੁੜੇ ਆ। ਉਹਨੇ ਪਰਚਾ ਪਾ ਕੇ ਦੇਖਿਆ, ਪਰਚਾ ਚੱਲਦੇ ਆ। ਇਸ ਤਰ੍ਹਾਂ ਮਾਲਕ ਦੱਸਦੇ ਵੀ ਹਰ ਗੁਣ ਗਾਵੇ ਅਨਦਿਨ ਜਾਗੇ। ਅਸੀਂ ਦੁੱਖ ਦੇ ਵਿੱਚ ਵੀ ਅਸੀਂ ਸੁੱਖ ਮਨਾਉਣਾ, ਦੁੱਖ ਵੀ ਉਹਦੇ ਮੰਨਣਾ ਵੀ ਹਾਂ ਵੀ ਮਾਲਕ ਨੇ ਸਾਨੂੰ ਦੁੱਖ ਦਿੱਤਾ, ਸਾਨੂੰ ਕੋਈ ਗੱਲ ਆ ਕਿਉਂ ਦਿੱਤਾ, ਸਾਡੇ ਤੇ ਕੋਈ ਸਾਡੇ ਵਿੱਚ ਘਾਟ ਆ। ਸਾਚਾ ਸੁਖ ਸਦਾ ਤਿੰਨ ਅੰਤਰ, ਜਿਹੜੇ ਅੰਦਰ ਆਪਾਂ ਸੁੱਖ ਮਿਲਣਾ, ਰਸਨਾ ਹਰ ਰਸ ਰਾਸੀਏ। ਰਾਸੀ ਦਾ ਮਤਲਬ ਭਿੱਜੀ ਹੋਈ। ਸਾਨੂੰ ਗੁਰਬਾਣੀ ਦਾ ਸਿਰਲੇਖ ਪਤਾ ਲੱਗ ਜਾਵੇ, ਪੜ੍ਹਨ ਦਾ ਵਿਚਾਰ ਪਤਾ ਲੱਗ ਜਾਵੇ ਅਸੀਂ ਕੀ ਕਰ ਰਹੇ ਹਾਂ। ਹਰ ਨਾਮ ਚੇਤਾ ਅਵਰ ਨ ਪੂਜਾ। ਕਹਿੰਦੇ ਇੱਕ ਨਾਮ ਨੂੰ ਚਿੱਤ ਵਿੱਚ ਰੱਖਣਾ ਇਹ ਪੂਜਾ ਵਾ, ਹੋਰ ਬਾਕੀ ਪੂਜਾ ਨਹੀਂ ਹੈਗੀਆਂ। ਜਿਹੜਾ ਫੁੱਲਾਂ ਦੀ ਪੂਜਾ ਕਰਦੇ ਨੇ, ਆਕਾਸ਼ ਦੀ ਪੂਜਾ ਕਰਦੇ ਨੇ, ਤ੍ਰੈ ਗੁਣ ਦੇ ਵਿੱਚ ਨਾ ਸਭ ਝੂਠੀਆਂ। ਇੱਕ ਨਾਮ ਦੀ ਪੂਜਾ ਜੇ ਚਿੱਤ ਵਿੱਚ ਵਸਾ ਲੈਂਦੇ ਆ, ਨਾਮ ਹੀ ਮਾਲਕ ਆਪ ਆ ਖੁਦ। ਦੇਖੋ ਤਾਂ ਹੀ ਕਹਿੰਦੇ ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਸਭ ਝੂਠੇ ਸਗਲ ਵਿਸਾਰੇ। ਨਾਮ ਤੇਰੇ ਅੰਬਲਾ, ਨਾਮ ਤੇਰੇ ਚੰਦਨੋ, ਉਹੀ ਸੋਨਾ ਚਾਂਦੀ ਜਾਂ ਸਰੀਰ ਤੇ ਅਸੀਂ ਰੱਖਦੇ ਹਾਂ, ਆਪਣਾ ਸ਼ਿੰਗਾਰ ਬਣਾਉਂਦੇ ਹਾਂ, ਸਾਡਾ ਇੱਕ ਨਾਮ ਹੀ ਸ਼ਿੰਗਾਰ ਆ। ਉਸ ਆਵਾਜ਼ ਨਾਲ ਤ੍ਰਿਪਤ ਹੋ ਗਏ, ਸ਼ਾਂਤੀ 'ਚ ਹੋ ਗਏ, ਇੱਕੋ ਸੇਵੀ ਅਵਰ ਦੂਜੇ, ਫਿਰ ਉਹ ਮਾਲਕ ਹੀ ਆ। ਜਿਹੜਾ ਸਾਡਾ ਬਣਾਇਆ ਹੈ ਆਪਦਾ ਸਰੀਰ ਦਾ ਸ਼ਿੰਗਾਰ, ਉਹ ਝੂਠਾ। ਜਿਹੜਾ ਮਾਲਕ ਦਾ ਬਣਾਇਆ ਉਹ ਸੱਚਾ। ਪੂਰੇ ਗੁਰ ਸਭ ਸੱਚ ਦਿਖਾਇਆ, ਸੱਚੇ ਨਾਮ ਨਿਵਾਸੀਏ। ਭੇਤ ਆ ਗਿਆ ਗੁਰਬਾਣੀ ਤੇਰਾ, ਮਾਲਕ ਨੇ ਬਖਸ਼ ਕਰਤੀ। ਜੇ ਅਸੀਂ ਨਹੀਂ ਉਸ ਮਾਲਕ ਦੇ ਦਰ ਦੇ ਨਿਵਾਸੀ ਬਣਦੇ ਤਾਂ ਅਸੀਂ ਭਰਮਾਂ ਚ ਹਾਂ। ਭਰਮ ਭਰਮ ਜੋਨੀ ਫਿਰ ਫਿਰ ਆਇਆ। ਦੇਖੋ ਗੁਰੂ ਪਿਆਰਿਓ, ਇਹ ਸੰਤ ਉਹ ਹੁੰਦੇ ਆ, ਪਿਆਰ ਹੁੰਦੇ ਜਿਹੜੇ ਕਿ ਇੱਕ ਦੂਜੇ ਨਾਲ ਸਾਂਝ ਕਰਦੇ ਆ। ਹੁਣ ਦੇਖੋ ਕੱਲ੍ਹ ਗੁਰਮੁਖ ਨੇ ਭਾਈ ਸਿਮਰ ਸਿੰਘ ਢੋਆਣਾ ਕਈ ਵਿਚਾਰਾਂ ਕੀਤੀਆਂ। ਉਹ ਫਿਰ ਜਿਹੜੇ ਸੰਤ ਹੁੰਦੇ ਆ, ਉਹ ਵਿਚਾਰ ਕਰਦੇ ਆ, ਫਿਰ ਉਹ ਇੱਕ ਵੰਡਦੇ ਆ ਇੱਕ ਦੂਜੇ ਨੂੰ ਸੰਗ ਦੇ ਵਿੱਚ ਬੈਠ ਕੇ। ਜਿਵੇਂ ਅੱਗੇ ਗੁਰਮੁਖ ਹੁੰਦੇ ਸੀਗੇ, ਉਹਨਾਂ ਨੇ ਦਿਨੇ ਕਰਮ ਕਰਨਾ, ਫਿਰ ਰਾਤ ਨੂੰ ਆਸ ਵਿੱਚ ਸਲਾਹ ਕਰਨੀ। ਹੁਣ ਤਾਂ ਤੁਹਾਡੇ ਕੋਲ ਬੜਾ ਸੌਖਾ ਤਰੀਕਾ ਵਾ, ਮੋਬਾਈਲਾਂ ਤੇ ਫਟਾਫਟ ਅਸੀਂ ਕਰ ਲੈਂਦੇ ਹਾਂ। ਅੱਗੇ ਤਾਂ ਇੱਕ ਦੂਜੇ ਨਾਲ ਜਾ ਕੇ ਕਰਦੇ ਸੀਗੇ। ਹੁਣ ਜਿੰਨੇ ਸੰਤ ਹੋਏ ਆ, ਕਬੀਰ ਫਰੀਦ ਆਏ ਹੋਏ ਆਪਣੇ ਰਵਿਦਾਸ, ਇਹ ਕਾਸੀ ਦੇ ਵਿੱਚ ਪੁਰੀ ਦੇ ਵਿੱਚ ਨੇੜੇ ਨੇੜੇ ਦੇ ਆ। ਉਦੋਂ ਮੋਬਾਈਲ ਤਾਂ ਹੁੰਦੇ ਨਹੀਂ ਸੀਗੇ, ਪਰ ਫਿਰ ਵੀ ਸਮਝ ਕਰ ਲੈਂਦੇ ਸੀਗੇ। ਇੱਧਰ ਹੁਣ ਤਾਂ ਤੁਸੀਂ ਚਾਹੇ ਦੋ ਸੌ ਕਿਲੋਮੀਟਰ ਬੈਠੇ, ਚਾਹੇ ਚਾਰ ਸੌ ਤੇ ਚਾਹੇ ਪੰਜ ਹਜ਼ਾਰ ਤੇ ਚਾਹੇ ਦਸ ਹਜ਼ਾਰ ਕਿਲੋਮੀਟਰ ਬੈਠੇ ਆ, ਤੁਸੀਂ ਹੁਣ ਫਟਾਫਟ ਮੋਬਾਈਲ ਤੇ ਵਿਚਾਰ ਕਰ ਸਕਦੇ। ਹੁਣ ਜਿਵੇਂ ਗੁਰੂ ਪਿਆਰੇ ਇੱਕ ਬੜੇ ਪਿਆਰੇ ਮੇਰੇ ਤੇ ਮਤਲਬ ਅਮਰੀਕਾ ਵਿੱਚੋਂ, ਉਹਨਾਂ ਨੇ ਕੱਲ੍ਹ ਵਿਚਾਰ ਦਿੱਤਾ ਟਾਈਮ ਬਹੁਤ ਚਿਰ ਬਾਅਦ ਹੈ, ਬੜੇ ਪਿਆਰੇ ਡਾਕਟਰ ਸੰਮੀ, ਬਹੁਤ ਚਿਰ ਦੇ ਵਿਚਾਰੇ ਭਾਵਨਾ 'ਚ ਲੱਗੇ ਹੋਏ ਆ। ਕੱਲ੍ਹ ਅਸੀਂ ਗੱਲਬਾਤ ਹੋਈ ਆ, ਹੁਣ ਫਿਰ ਉਹਨਾਂ ਨੇ ਗੱਲਬਾਤ ਨੂੰ ਟਾਈਮ ਦਿੱਤਾ। ਮੈਂ ਗੁਰੂ ਪਿਆਰੇ ਦੇਖੋ ਆਪਾਂ ਕਿੰਨੇ ਚਿਰ ਦੇ ਲੱਗੇ ਆ ਵੀ ਆਪਾਂ ਵਿਚਾਰਨਾ, ਟਾਈਮ ਲੱਗਦਾ। ਇਹ ਟਾਈਮ ਅਸੀਂ ਆਪਾਂ ਸੰਗ ਦੇ ਵਿੱਚ ਰਲ ਮਿਲ ਕੇ ਲੈਣਾ ਹੁੰਦਾ। ਸੰਗ ਦੇ ਇੱਕ ਦੀ ਵੀ ਆ, ਸੰਗ ਦਾ ਇੱਕ ਲੱਖ ਦੀ ਵੀ ਆ। ਇਹ ਨਹੀਂ ਘਬਰਾਉਣ ਦਾ ਜਿਹੜਾ ਜੇ ਤੁਸੀਂ ਇੱਕ ਸਾਂਝ ਕਰ ਜਾਂਦੇ ਆ, ਪਿਆਰ ਪਾਉਂਦੇ ਆ, ਭਾਵਨਾ ਪਾਉਂਦੇ ਆ, ਚਾਹੇ ਤੁਸੀਂ ਦਸ ਆ, ਚਾਹੇ ਵੀਹ ਆ, ਚਾਹੇ ਪੱਚੀ ਆਉਂਦੇ ਆ, ਕੋਈ ਫਰਕ ਨਹੀਂ ਹੈਗਾ। ਤੁਹਾਡਾ ਮਨ ਕਰੇ ਵੀ ਹਾਂ ਬਈ ਇਹਨਾਂ ਵਿੱਚੋਂ ਨਿਕਲ ਜਾਣ ਸਾਰੇ। ਬਾਰੇ ਬੇਨਤੀ ਬਾਪੂ ਜੀ ਨੇ ਕੀਤੀ ਸੀ ਜਦ ਮੈਂ ਉਸ ਟਾਈਮ ਤੇ ਚਲੋ ਚੱਲਿਆ, ਮੈਂ ਪਹਿਲਾਂ ਦਾ ਹੋਇਆ ਸੀ, ਪੰਜਵੇਂ ਬੈਚ ਵਿੱਚ ਮੇਰਾ ਨੰਬਰ ਲਾਇਆ ਸੀ, ਹੁਣ ਮੇਰਾ ਚੌਥੇ ਬੈਚ ਸੀਗਾ। ਪਹਿਲੇ ਦੋ ਦਿਨ ਮੈਂ ਆਕੜਦਾ ਸੀਗਾ, ਫਿਰ ਵੀ ਆਕੜਿਆ, ਮੈਂ ਹਟਿਆ ਨਹੀਂ, ਕਿਉਂ ਮੈਂ ਤਾਂ ਬਾਪੂ ਦਾ ਸਿਲੈਕਟ ਹਾਂ। ਜੇ ਇਹ ਚੀਜ਼ ਦਾ ਵਰਣਨ ਹੋਇਆ, ਪਤਾ ਲੱਗਿਆ, ਬਾਪੂ ਨੂੰ ਬੇਨਤੀ ਕੀਤੀ ਵੀ ਜਿਹੜੇ ਸਾਢੇ ਛੇ ਸੌ ਬੰਦਾ ਵਾ, ਸਾਡੇ ਬੈਚ ਵੱਡਾ ਸੀ, ਇੱਕ ਸੌ ਪਚਾਸੀ ਸੀਗਾ। ਆਹ ਜਿਹੜੀ ਫੋਟੋ ਆਉਂਦੀ ਆ ਮੂਹਰੇ ਸਾਡੇ ਬੈਚ ਦੀ ਪੰਜਵੇਂ ਦੀ ਆਉਂਦੀ ਆ, ਉਹਦੇ ਉੱਪਰ ਮੈਂ ਖੜਾ। ਮਤਲਬ ਉਸ ਬੈਚ ਦੇ ਵਿੱਚ ਹੀ ਪੁੱਛਿਆ ਗਿਆ ਸੀ, ਬਾਪੂ ਜੀ ਨੂੰ ਬੇਨਤੀ ਕੀਤੀ ਵੀ ਕਿੰਨੇ ਬੰਦੇ, ਕਹਿੰਦੇ ਮੁਕਤ ਸਾਰੇ ਹੋਣਗੇ ਜਿਹੜੇ ਵਿਸ਼ਵਾਸ ਕਰ ਜਾਣਗੇ। ਇਹਦੇ ਵਿੱਚ ਦੋ ਨਿਕਲਣ, ਹੁਣ ਪਤਾ ਨਹੀਂ ਕਿਹੜੇ ਦੋ ਆ, ਨਿਕਲਣ ਤਾਂ ਉਹ ਬਹੁਤ ਆ। ਹੁਣ ਤੁਸੀਂ ਤਾਂ ਮੈਨੂੰ ਤਾਂ ਲੱਗਦਾ, ਮੈਨੂੰ ਲੱਗਦਾ ਜਿਹੜੇ ਆਪਣੇ ਸਾਰੇ ਗੁਰਮੁਖ ਸਾਰੇ ਨਿਕਲਣ ਵਾਲੇ ਆ। ਮੈਨੂੰ ਇੰਨਾ ਵਿਸ਼ਵਾਸ ਹੋ ਚੁੱਕਿਆ, ਮੈਂ ਪਰਮਾਤਮਾ ਦਾ ਇੰਨਾ ਵਿਸ਼ਵਾਸ ਕਰਦਾ ਵੀ ਸੱਚੇ ਪਾਤਸ਼ਾਹ ਤੇਰੇ ਬੱਚੇ ਆ, ਜਿੱਥੇ ਤੱਕ ਤੁਸੀਂ ਪਹੁੰਚਦੇ ਹੋ ਦੱਸੋ ਲੋਕਾਂ ਨੂੰ, ਜਿਹੜੇ ਲੋਕਾਂ ਦੀ ਭਟਕਣਾ ਖਤਮ ਹੋਵੇ। ਆਪ ਭੁੱਲਾ ਜਾਂ ਖਸਮ ਭੁਲਾਇਆ, ਇਹ ਦੇਖਣਾ ਵੀ ਅਸੀਂ ਭੁੱਲੇ ਕਿਉਂ ਆ, ਵੀ ਖਸਮ ਨੇ ਕਿਉਂ ਭੁਲਾਇਆ। ਖਸਮ ਨਹੀਂ ਭੁਲਾਉਂਦਾ, ਉਹ ਬੜਾ ਪਿਆਰ ਰੱਖਦਾ, ਅਸੀਂ ਆਪਣੇ ਭੁੱਲੇ ਹਾਂ। ਹਰ ਜਿਉ ਮਿਲੇ ਤਾਂ ਗੁਰਮੁਖ ਬੁੱਝੇ, ਚੀਨੇ ਸ਼ਬਦ ਅਬਿਨਾਸੀ। ਹੁਣ ਪਤਾ ਲੱਗ ਗਿਆ ਵੀ ਜਿਹੜਾ ਸ਼ਬਦ ਆ ਉਹ ਰੱਬ ਆ। ਗਿਆਨ ਦੁਆਰਾ ਮਿਲਣਾ ਹੀ ਮਾਲਕ ਨੂੰ, ਪਿਆਰ ਭਾਵਨਾ ਦੀ ਅੰਦਰ ਇੱਕ ਸੇਧ ਆ, ਇਕੱਠੀਆਂ ਰੂਹਾਂ ਹੋ ਕੇ। ਕਾਮ ਕ੍ਰੋਧ ਭਰੇ ਹਮ ਅਪਰਾਧੀ, ਅਸੀਂ ਕਾਮ ਕ੍ਰੋਧ ਨਾਲ ਭਰੇ ਹੋਏ ਹਾਂ। ਦੇਖੋ ਅਸੀਂ ਕਹਿੰਦੇ ਮਨ ਮਨ ਵਿਚਾਰਾ ਕੀ ਕਰੂਗਾ, ਅਸੀਂ ਕ੍ਰੋਧ ਵਿੱਚ ਹੰਕਾਰ 'ਚ ਭਰੇ ਪਏ ਹਾਂ। ਕਿਆ ਮੂੰਹ ਲੈ ਬੋਲੇ ਨਾ ਹਮ ਗੁਣ ਨਾ ਸੇਵਾ ਨਾ ਸਾਧੀ। ਵੀ ਅਸੀਂ ਕੀ ਮੂੰਹ ਲੈ ਕੇ ਜਾਵਾਂਗੇ ਮਾਲਕ ਦਰ ਤੇ? ਇੱਥੇ ਅਸੀਂ ਬੋਲਦੇ ਬਹੁਤ ਹਾਂ, ਸਾਨੂੰ ਕਿ ਪੁੱਛਣਾ ਨੀ, ਨਾ ਕਿ ਭੈਣ ਨਾ ਭਰਾ ਨੇ, ਅਸੀਂ ਡੁੱਬ ਜਾਂਗੇ ਜਿਵੇਂ ਪੱਥਰ ਡੁੱਬ ਜਾਂਦਾ ਨਾ ਪਾਣੀ ਵਿੱਚ। ਡੁੱਬਦੇ ਪੱਥਰ ਮੇਲ ਲਿਓ ਤੁਮ ਆਪੇ ਸੱਚ ਨਾਮ ਅਬਿਨਾਸੀ। ਸੱਚੇ ਪਾਤਸ਼ਾਹ ਦੇ ਪੱਥਰਾਂ ਸਾਡੇ ਤੇ ਕਿਰਪਾ ਕਰ ਵੀ ਸਾਡਾ ਕੋਈ ਸਹਾਰਾ ਨਹੀਂ ਤੇਰੇ ਤੋਂ ਬਿਨਾਂ, ਨਾ ਕੋਈ ਕਰੇ ਨਾ ਕਰਨੇ ਜੁਗਤ, ਤੇਰੇ ਤੋਂ ਬਿਨਾਂ ਕੋਈ ਕਰ ਨਹੀਂ ਸਕਦਾ। ਆਪੇ ਕਰੇ ਕਰਾਵੇ ਸੋ ਹੋਏਗਾ, ਤੂੰ ਆਪ ਕਰਾਵੇਂਗਾ। ਅਸੀਂ ਕਹਿੰਦਾ ਤੂੰ ਮਾੜਾ ਲਫ਼ਜ਼ ਆ, ਤੂੰ ਤੂੰ ਕਰਤਾ ਤੂੰ ਹਾ ਮੁਝ ਮੇ ਜਾਨ ਹੂੰ, ਜਦ ਆਪਾ ਪਰ ਕਾ ਮਿਟ ਕੇ ਜਬ ਦੇਖਾ ਤਾ। ਆਪੇ ਬਖਸ਼ ਲੈ ਸੁਖ ਪਾਏ ਸਦ ਹੀ ਨਾਮ ਨਿਵਾਸੀਏ। ਇਸ ਤਰ੍ਹਾਂ ਗੁਣ ਪਿਆਰਿਓ ਮਾ।
ਜਿਹੜੀ ਆਨੰਦ ਬਾਣੀ ਆ ਤੇ ਉਹ ਤੋਂ ਅਸੀਂ ਭੁੱਲ ਜਾਂਦੇ ਆ। ਮਾਲਕ ਬਖਸ਼ ਕਰਦਾ, ਨਾਮ ਦੀ ਦਾਤ ਪਰਮੇਸ਼ਰ ਬਖਸ਼ੇ ਸਾਨੂੰ। ਚਰਨਾਂ ਜੋੜਾ ਬੁਲਾ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।